ਜੁਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੀ, ਸਮੁੱਚੀ ਮਨੁੱਖਤਾ ਦੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੇ ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਖਾਲਸਾ ਸਾਧ ਸੰਗਤ ਜੀ, ਜਿੰਨੇ ਕੁ ਸਰੀਰ ਬੈਠੇ ਹਾਂ ਬਹੁਤ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚੋਂ ਕੁਝ ਪਲ ਉਹ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦੇ ਨਾਮ ਵਾਸਤੇ ਕੱਢੇ ਨੇ। ਇਸੇ ਕਰਕੇ ਸਾਹਿਬ ਨੇ ਗੁਰਬਾਣੀ ਅੰਦਰ ਬਚਨ ਫਰਮਾਨ ਕੀਤਾ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਬ੍ਰਹਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸਾਹਿਬ ਕਹਿੰਦੇ ਉਹ ਮਨੁੱਖ ਬੜੇ ਵੱਡੇ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਮਨੁੱਖ ਅੰਮ੍ਰਿਤ ਵੇਲੇ ਉੱਠਦੇ ਨੇ, ਉਹ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਚੇਤੇ ਰੱਖਦੇ ਨੇ ਤੇ ਗੁਰੂ ਘਰ ਦੇ ਵਿੱਚ ਆਉਂਦੇ ਨੇ, ਸੇਵਾ ਕਰਕੇ ਜਿਹੜਾ ਆਪਣਾ ਮਨੁੱਖਾ ਜਨਮ ਜਿਹੜਾ ਸਫਲਾ ਕਰਦੇ ਨੇ। ਕਿਉਂਕਿ ਸਾਹਿਬ ਕਹਿੰਦੇ ਇਹ ਜਿਹੜੀ ਸਾਰੀ ਦੁਨੀਆ ਜਿਹੜੀ ਆ ਇੱਕ ਮੁਸਾਫਰਖਾਨਾ। ਕਿਉਂਕਿ ਸਾਹਿਬ ਜੀ ਕਹਿੰਦੇ ਜਿਹੜਾ ਦੁਨੀਆ ਤੇ ਆਉਂਦਾ ਹੈ ਉਸਨੇ ਇੱਕ ਵਾਰ ਤੁਰ ਜ਼ਰੂਰ ਜਾਣਾ। ਇਹ ਮਤ ਭੁੱਲੋ ਕਿ ਜਿਹੜਾ ਸੰਸਾਰ ਦੇ ਉੱਤੇ ਆਇਆ ਉਹਨੇ ਮਰਨਾ ਨਹੀਂਗਾ, ਜਿਹੜਾ ਸੰਸਾਰ ਤੇ ਆਇਆ ਉਹਨੇ ਇੱਕ ਦਿਨ ਜਾਣਾ ਜ਼ਰੂਰ ਹੈ। ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਲੇਖੈ ਕਦੇ ਨਾ ਛੂਟੈ, ਖਿਨ ਖਿਨ ਭੁੱਲਨ ਹਾਰ, ਬਖਸ਼ਣ ਹਾਰਾ ਬਖਸ਼ ਲੈ, ਨਾਨਕ ਪਾਰ ਉਤਾਰ। ਕਿਉਂ ਅਕਾਲ ਪੁਰਖ ਪਰਮਾਤਮਾ ਜਿਹੜਾ ਉਹਨਾਂ ਮਨੁੱਖਾਂ ਦੇ ਜਿਹੜੇ ਲੇਖ ਜਿਹੜੇ ਆ, ਜਿਹੜੇ ਦੁਸ਼ਟ ਕਰਮ ਹੈ, ਉਹਨਾਂ ਨੂੰ ਮਿਟਾ ਦਿੰਦਾ ਹੈ। ਸਾਹਿਬ ਕਹਿੰਦੇ ਤ੍ਰਿਸ਼ਨਾ ਬੁਝੈ ਹਰ ਕੇ ਨਾਮ ਮਹਾ ਸੰਤੋਖ ਹੋਵੈ ਗੁਰ ਬਚਨੇ, ਪ੍ਰਭ ਸਿਉ ਲਾਗੈ ਪੂਰਨ ਧਿਆਨ। ਕਿ ਜਿਨ੍ਹਾਂ ਦੀ ਸੁਰਤੀ ਜਿਹੜੀ ਆ ਉਹ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਲੱਗ ਜਾਂਦੀ ਹੈ। ਸਾਹਿਬ ਕਹਿੰਦੇ ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਹੈ ਉਹਨਾਂ ਮਨੁੱਖਾਂ ਦਾ ਜਨਮਨ ਮਰਨ ਦਾ ਜਿਹੜਾ ਗੇਟ ਆ ਉਸ ਨੂੰ ਨਾਸ਼ ਕਰ ਦਿੰਦਾ। ਜਿਨ੍ਹਾਂ ਦੀ ਸੁਰਤੀ ਉਹ ਅਕਾਲ ਪੁਰਖ ਪਰਮਾਤਮਾ ਇੱਕ ਖਸਮ ਦੇ ਨਾਲ ਲੱਗ ਜਾਂਦੀ ਹੈ। ਇੱਥੇ ਮੈਨੂੰ ਗੱਲ ਯਾਦ ਆ ਰਹੀ ਆ, ਇੱਕ ਮਹਾਤਮਾ ਰਸਤੇ ਦੇ ਵਿੱਚ ਜਾ ਰਿਹਾ ਸੀ, ਰਸਤੇ ਦੇ ਵਿੱਚ ਜਾ ਰਿਹਾ ਸੀ, ਬਹੁਤ ਤੇਜ਼ ਬਾਰਿਸ਼ ਹੋਈ। ਜਦੋਂ ਬਹੁਤ ਤੇਜ਼ ਬਾਰਿਸ਼ ਹੋਈ ਤਾਂ ਉਸਨੇ ਇੱਕ ਮਹਿਲ ਦੇਖਿਆ। ਉਸਨੇ ਮਹਿਲ ਦੇ ਥੱਲੇ ਜਾ ਕੇ ਉਸਨੇ ਰੁਕਣਾ ਸ਼ੁਰੂ ਕੀਤਾ ਕਿ ਕਹਿੰਦਾ ਕਿ ਮੈਂ ਮਹਿਲ ਦੇ ਥੱਲੇ ਰੁਕ ਜਾਣਾ, ਜਦੋਂ ਬਾਰਿਸ਼ ਹਟ ਜਾਵੇਗੀ ਤੇ ਮੈਂ ਚਲਾ ਜਾਵਾਂਗਾ।
ਤੇ ਉਹ ਉੱਥੇ ਖਲੋਤਾ ਰਿਹਾ। ਤੇ ਉਹ ਜਿਹੜਾ ਮਹਿਲ ਸੀ, ਉਹ ਇੱਕ ਸੇਠ ਦਾ ਮਹਿਲ ਸੀ। ਉਹ ਸੇਠ ਜਿਹੜਾ ਅੰਦਰ ਪਲੰਘ ਦੇ ਉੱਤੇ ਲੰਮੇ ਪਿਆ ਹੋਇਆ ਸੀ, ਘੇਰੇ ਬੰਨੇ ਨੌਕਰ ਚਾਕਰ ਜਿਹੜੇ ਘੁੰਮ ਰਹੇ ਸਨ। ਜਦੋਂ ਉਹਨਾਂ ਦੇ ਵਿੱਚ ਇੱਕ ਨੌਕਰ ਨੇ ਦੇਖਿਆ ਕਿ ਇੱਕ ਮਹਾਤਮਾ ਜਿਹੜਾ ਬਾਰਿਸ਼ ਦੇ ਕਾਰਨ ਮਹਿਲ ਦੇ ਬਾਹਰ ਖਲੋਤਾ ਹੋਇਆ ਹੈ, ਉਹ ਜਾ ਕੇ ਮਹਾਤਮਾ ਨੂੰ ਡਾਂਟਦਾ ਹੈ, ਭਾਵ ਕਿ ਗੁੱਸੇ ਹੁੰਦਾ ਕਿ ਤੁਸੀਂ ਇੱਥੇ ਕਿਉਂ ਖਲੋਤੇ ਜੇ, ਆਪਣੇ ਘਰ ਜਾਓ। ਤੇ ਮਹਾਤਮਾ ਨੇ ਕਿਹਾ ਕਿ ਮਹਾਂਪੁਰਸ਼ਾ, ਭਲੇ ਪੁਰਸ਼ਾ, ਬਾਰਿਸ਼ ਬਹੁਤ ਤੇਜ਼ ਹੋ ਰਹੀ ਹੈ, ਜਦੋਂ ਬਾਰਿਸ਼ ਹਟ ਜਾਵੇਗੀ ਅਸੀਂ ਆਪਣੇ ਘਰ ਨੂੰ ਚਲੇ ਜਾਵਾਂਗੇ, ਆਪਣੇ ਮਹਿਲਾਂ ਨੂੰ ਚਲੇ ਜਾਵਾਂਗੇ, ਆਪਣੇ ਮੁਸਾਫਰਖਾਨੇ ਨੂੰ ਚਲੇ ਜਾਵਾਂਗੇ, ਓਨਾ ਚਿਰ ਸਾਨੂੰ ਰੁਕਣਾ ਕਰਨ ਦੇ। ਪਰ ਉਹ ਨੌਕਰ ਨਾ ਮੰਨਿਆ। ਤੇ ਉਹਨੇ ਫਿਰ ਕਿਹਾ, ਮਹਾਤਮਾ ਨੇ ਕਿਹਾ ਕਿ ਇਹ ਮੁਸਾਫਰਖਾਨਾ ਹੈ, ਕੋਈ ਗੱਲ ਨਹੀਂ, ਜੇ ਅਸੀਂ ਰੁਕ ਜਾਵਾਂਗੇ ਕੋਈ ਕਾਰਨ ਤਾਂ ਨਹੀਂ ਐਡਾ ਵੱਡਾ। ਤੇ ਜਦੋਂ ਮਹਾਤਮਾ ਨੇ ਉਸ ਮਹਿਲ ਨੂੰ ਮੁਸਾਫਰਖਾਨਾ ਕਿਹਾ, ਉਹ ਜਿਹੜਾ ਨੌਕਰ ਸੀ ਉਹ ਬਹੁਤ ਗੁੱਸੇ ਹੁੰਦਾ, ਕਹਿੰਦਾ ਇਹ ਐਡਾ ਵੱਡਾ ਮਹਿਲ ਆ, ਸੇਠ ਦਾ ਮਹਿਲ ਆ, ਤੂੰ ਇਹਨੂੰ ਮੁਸਾਫਰਖਾਨਾ ਕਿਉਂ ਕਿਹਾ? ਕਹਿੰਦਾ ਤੇਰੇ ਸੇਠ ਤੋਂ ਪਹਿਲਾਂ ਇੱਥੇ ਕੌਣ ਸੀ? ਤੇ ਜਦੋਂ ਉਹਨੇ ਕਿਹਾ ਤੇਰੇ ਸੇਠ ਤੋਂ ਪਹਿਲਾਂ ਕੌਣ ਸੀ, ਤੇ ਉਹ ਫਿਰ ਚੁੱਪ ਕਰ ਗਿਆ। ਫਿਰ ਉਸਨੇ ਪੁੱਛਿਆ ਕਿ ਤੇਰੇ ਸੇਠ ਤੋਂ ਪਹਿਲਾਂ ਇੱਥੇ ਕੌਣ ਰਹਿੰਦਾ ਸੀ? ਤੇ ਉਹ ਨੌਕਰ ਨੇ ਕਿਹਾ ਕਿ ਮੇਰੇ ਸੇਠ ਤੋਂ ਪਹਿਲਾਂ ਜਿਹੜਾ ਉਹਨਾਂ ਦਾ ਪਿਤਾ ਰਹਿੰਦਾ ਸੀ। ਤੇ ਕਹਿੰਦਾ ਉਸਦੇ ਪਿਤਾ ਤੋਂ ਪਹਿਲਾਂ ਕੌਣ ਰਹਿੰਦਾ ਸੀ? ਕਹਿੰਦਾ ਮੇਰੇ ਸੇਠ ਦਾ ਬਾਬਾ ਰਹਿੰਦਾ ਸੀ, ਭਾਵ ਕਿ ਮੇਰਾ ਦਾਦਾ ਰਹਿੰਦਾ ਸੀ। ਤੇ ਕਹਿੰਦਾ ਜਦੋਂ ਸੇਠ ਮਰ ਜਾਵੇਗਾ ਫਿਰ ਕੌਣ ਇੱਥੇ ਰਹੇਗਾ? ਕਹਿੰਦਾ ਫਿਰ ਉਸ ਦਾ ਵੱਡਾ ਪੁੱਤਰ ਰਹੇਗਾ। ਕਹਿੰਦਾ ਫਿਰ ਇਹ ਮੁਸਾਫਰਖਾਨਾ ਹੋਇਆ ਕਿ ਨਹੀਂ ਹੋਇਆ? ਲਾਗੇ ਖਲੋਤਾ ਸੇਠ ਜਿਹੜਾ ਦੇਖ ਰਿਹਾ ਸੀ, ਉਸ ਮਹਾਤਮਾ ਨੇ ਕਿਹਾ ਕਿ ਇਹ ਦੁਨੀਆ ਜਿਹੜੀ ਸਾਰੀ ਜਿਹੜੀ ਇੱਕ ਮੁਸਾਫਰਖਾਨਾ ਹੈ, ਕਿਉਂਕਿ ਇਹ ਜਿਹੜੀ ਕੋਈ ਵੀ ਜ਼ਮੀਨ ਜਾਇਦਾਦ ਕਿਸੇ ਇਕੱਲੇ ਬੰਦੇ ਦੀ ਨਹੀਂ ਰਹਿਣੀਗੀ, ਇਹ ਅੱਗੇ ਚੱਲਦੀ ਰਹਿਣੀ ਹੈ। ਇੱਕ ਮੁਸਾਫਰਖਾਨਾ, ਜਿਹੜਾ ਆਇਆ ਉਹਨੇ ਇਸ ਦੁਨੀਆ ਤੋਂ ਤੁਰਨਾ ਜ਼ਰੂਰ ਹੈ। ਇਹ ਸੁਣ ਕੇ ਸੇਠ ਜਿਹੜਾ ਉਸ ਮਹਾਤਮਾ ਦੇ ਚਰਨਾਂ ਦੇ ਵਿੱਚ ਡਿੱਗ ਜਾਂਦਾ ਤੇ ਖਿਮਾ ਮੰਗਦਾ।
ਕਹਿੰਦਾ ਤੁਸੀਂ ਸੱਚ ਕਹਿ ਰਹੇ ਜੇ, ਇੱਕ ਮੁਸਾਫਰ ਖਾਨਾ ਹੈ। ਜੇ ਅਸੀਂ ਤੁਰ ਜਾਵਾਂਗੇ ਤੇ ਗਾਂਹ ਕੋਈ ਆਵੇ ਜਾਏਗਾ, ਤੇ ਜੇ ਉਹ ਤੁਰ ਜਾਏਗਾ ਤੇ ਗਾਂਹ ਕੋਈ ਹੋਰ ਆ ਜਾਵੇਗਾ। ਇਹ ਦੁਨੀਆ ਜਿਹੜੀ ਆਈ ਜਾਈ ਚੱਲਦੀ ਰਹਿਣੀ ਆ। ਅਸੀਂ ਵੀ ਯਤਨ ਕਰਿਆ ਕਰੀਏ, ਆਪਣਾ ਜਿਹੜਾ ਅਸਲੀ ਮਨੋਰਥ ਆ ਦੁਨੀਆ ਦੇ ਉੱਤੇ ਆਉਣ ਦਾ, ਉਸ ਨੂੰ ਕਦੇ ਭੁੱਲੀਏ ਨਾ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਕਿ ਸਾਡਾ ਅਸਲੀ ਮਨੋਰਥ ਆ ਕਿ ਸਤ ਸੰਗਤ ਵਿੱਚ ਆ ਕੇ ਉਹ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਖਸਮ ਦੇ ਨਾਮ ਨੂੰ ਜਪਣਾ। ਕਿਹੜਾ ਖਸਮ? ਜਿਹੜਾ ਸਾਰੇ ਦੁੱਖਾਂ ਦਾ ਨਾਸ਼ ਦਾ ਦਾਤਾ ਹੈ, ਜਿਹੜਾ ਸਾਰਿਆਂ ਦੀ ਮਰਿਆਦ ਪੂਰੀ ਕਰਨ ਵਾਲਾ, ਜਿਹੜਾ ਸਾਰਿਆਂ ਦੀ ਅਰਦਾਸ ਪੂਰੀ ਕਰਨ ਵਾਲਾ। ਕਿਉਂਕਿ ਉਹ ਅਕਾਲ ਪੁਰਖ ਪਰਮਾਤਮਾ ਐਡਾ ਵੱਡਾ ਦਾਤਾ ਹੈ, ਜਿਹੜਾ ਕੋਈ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਆ ਕੇ ਜਦੋਂ ਇਸ ਦੇ ਦੁਆਰੇ ਦੇ ਉੱਤੇ ਆ ਕੇ ਸੀਸ ਝੁਕਾਉਂਦਾ ਹੈ ਤੇ ਜੋ ਕੁਝ ਮੰਗਦਾ ਹੈ ਫਿਰ ਉਸ ਨੂੰ ਪ੍ਰਾਪਤ ਹੁੰਦਾ ਹੈ। ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਕਿ ਜਿਹੜਾ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਆਉਂਦਾ। ਤੇ ਸਾਹਿਬ ਕਹਿੰਦੇ ਇਸੇ ਕਰਕੇ ਜਿਹੜਾ ਆਪਣਾ ਅਸਲੀ ਮਨੋਰਥ ਆ ਉਸ ਨੂੰ ਕਦੇ ਭੁੱਲੋ ਨਾ। ਤੁਹਾਡਾ ਅਸਲੀ ਮਨੋਰਥ ਸੀ ਗੋਬਿੰਦ ਨੂੰ ਮਿਲਣਾ, ਉਹ ਅਕਾਲ ਪੁਰਖ ਪਰਮਾਤਮਾ ਨੂੰ, ਉਹ ਖਸਮ ਨੂੰ ਪ੍ਰਾਪਤ ਕਰਨਾ। ਭਈ ਪ੍ਰਾਪਤ ਮੈਂ ਨੁਖ ਦੇ ਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਪਰ ਅੱਜ ਦਾ ਮਨੁੱਖ ਜਿਹੜਾ ਮਾਇਆ ਦੇ ਵਿੱਚ ਇੰਨਾ ਫਸ ਗਿਆ ਕਿ ਉਹ ਜਿਹੜਾ ਅਕਾਲ ਪੁਰਖ ਪਰਮਾਤਮਾ ਜਿਸਨੇ ਮਨੁੱਖਾ ਜਨਮ ਦੇ ਕੇ ਇਨਸਾਨ ਨੂੰ ਇਸ ਦੁਨੀਆ ਤੇ, ਇਸ ਧਰਤੀ ਤੇ, ਇਸ ਲੋਕ ਦੇ ਵਿੱਚ ਭੇਜਿਆ ਸੀ, ਇਹ ਮਨੁੱਖ ਜਿਹੜਾ ਮਾਇਆ ਦੇ ਵਿੱਚ ਇੰਨਾ ਫਸ ਗਿਆ ਕਿ ਉਹ ਆਪਣੇ ਖਸਮ ਨੂੰ ਭੁੱਲ ਗਿਆ। ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਹਰ ਬਿਸਰਤ ਸਦਾ ਖੁਆਰੀ, ਤਾਂ ਕੋ ਧੋਖਾ ਕਹਾਂ ਵਿਆਪੈ, ਜਾਂ ਕੋ ਓਟ ਤੁਹਾਰੀ। ਕਿ ਅਕਾਲ ਪੁਰਖ ਪਰਮਾਤਮਾ ਜਿਹੜਾ ਐਡਾ ਵੱਡਾ ਦਾਤਾ ਹੈ, ਸਭ ਕਹਿੰਦੇ ਉਹ ਮਨੁੱਖ ਜਿਹੜਾ ਉਸ ਨੂੰ ਛੱਡ ਕੇ ਮਾਇਆ ਦੇ ਵਿੱਚ ਫਸ ਗਿਆ। ਪਰ ਜਿਨ੍ਹਾਂ ਮਨੁੱਖਾਂ ਨੂੰ ਉਸ ਅਕਾਲ ਪੁਰਖ ਪਰਮਾਤਮਾ ਦਾ ਓਟ ਆਸਰਾ ਹੁੰਦਾ ਹੈ, ਤੇ ਉਹ ਅਕਾਲ ਪੁਰਖ ਪਰਮਾਤਮਾ ਕਦੇ ਉਹਨਾਂ ਮਨੁੱਖਾਂ ਦੀ ਪਿੱਠ ਨਹੀਂ ਲੱਗਣ ਦਿੰਦਾ।
ਉਹਨਾਂ ਦਾ ਜਿੱਥੇ ਸੰਸਾਰ ਦੇ ਵਿੱਚ ਸਹਾਈ ਹੁੰਦਾ, ਉਥੇ ਲੋਕ ਤੇ ਪਰਲੋਕ ਦੇ ਵਿੱਚ ਵੀ ਸਹਾਈ ਹੁੰਦਾ। ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਆਗੈ ਸੁਖ ਮੇਰੇ ਮੀਤਾ, ਪਾਛੈ ਆਨੰਦ ਪ੍ਰਭ ਕੀਤਾ, ਪਰਮੇਸ਼ਰ ਬਨਤ ਬਣਾਈ, ਫਿਰ ਟੋਲਤ ਕਤਹੁ ਨਾਹੀ। ਕਿ ਅਕਾਲ ਪੁਰਖ ਪਰਮਾਤਮਾ ਏਡਾ ਦਿਆਲੂ ਕਿਰਪਾਲੂ ਆ, ਜਿਨ੍ਹਾਂ ਭਗਤਾਂ ਨੂੰ ਉਸ ਅਕਾਲ ਪੁਰਖ ਪਰਮਾਤਮਾ ਦਾ ਓਟ ਆਸਰਾ ਹੁੰਦਾ ਏ, ਤੇ ਫਿਰ ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸੁੱਖ ਹੀ ਸੁੱਖ ਪ੍ਰਦਾਨ ਕਰ ਦਿੰਦਾ ਹੈ। ਜਿਹੜਾ ਬੀਤ ਚੁੱਕਾ ਸਮਾਂ ਹੁੰਦਾ ਹੈ ਉਹਨਾਂ।